ਹੁਣ ਬੰਦਿਆਂ ਦੇ ਅੰਦਰ ਇੱਕ ਸੋਚ ਹੁੰਦੀ ਹੈ, ਇੱਕ ਸੋਚ ਹੈ। ਸੋਚ ਦੇ ਦਰਸ਼ਨ, ਮਨ ਦੇ ਦਰਸ਼ਨ ਉਹ ਕੇਵਲ ਸੰਤਾਂ, ਮਹਾਂਪੁਰਖਾਂ, ਬ੍ਰਹਮ ਗਿਆਨੀਆਂ ਨੂੰ ਹੁੰਦੇ ਨੇ ਦੈਵੀ ਬੁੱਧੀ ਨਾਲ। ਜਦੋਂ ਉੱਥੇ ਆਪਾਂ ਪਹੁੰਚਦੇ ਹਾਂ, ਉੱਥੋਂ ਪਤਾ ਲੱਗਦਾ ਕਿਹੜਾ ਇਨਸਾਨ ਰਾਜਸੀ ਹੈ, ਕਿਹੜਾ ਤਾਮਸੀ ਹੈ ਤੇ ਕਿਹੜਾ ਸਾਤਕੀ ਹੈ। ਸਾਡੇ ਵਿੱਚੋਂ ਆਪਾਂ ਜਿੰਨੇ ਇੱਥੇ ਬੈਠੇ ਹਾਂ ਨਾ, ਅਸੀਂ ਇਹਨਾਂ ਤਿੰਨਾਂ ਅਵਸਥਾਵਾਂ ਚੋਂ ਕਿਸੇ ਨਾ ਕਿਸੇ ਵਿੱਚ ਇਸ ਟਾਈਮ ਵੀ ਜੀ ਰਹੇ ਹਾਂ। ਕੁਝ ਲੋਕ ਸਾਡੇ ਚੋਂ ਰਾਜਸੀ ਅਵਸਥਾ ਰਜੋ ਗੁਣ ਚ ਜੀ ਰਹੇ ਨੇ ਇਸ ਟਾਈਮ, ਕੁਝ ਸਤੋ ਗੁਣ ਚ ਜੀ ਰਹੇ ਨੇ, ਕੁਝ ਤਮੋ ਗੁਣ ਚ ਜੀ ਰਹੇ ਨੇ। ਤੇ ਹੁਣ ਧਿਆਨ ਰੱਖਿਓ, ਇਹ ਤਿੰਨ ਅਵਸਥਾਵਾਂ ਇੱਕੋ ਬੰਦੇ 'ਚ ਵੀ ਆ ਜਾਂਦੀਆਂ ਨੇ। ਸਵੇਰੇ ਹੋ ਸਕਦਾ ਕੋਈ ਰਜੋ ਗੁਣ 'ਚ ਹੋਵੇ, ਦੁਪਹਿਰੇ ਸਤੋ 'ਚ ਹੁੰਦਾ, ਸ਼ਾਮ ਨੂੰ ਤਮੋ 'ਚ ਆ ਜਾਂਦਾ ਮਨ ਸਾਡਾ। ਦੇਖੋ, ਕਦੇ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਬੰਦਾ ਉਹੀ ਹੁੰਦਾ, ਬਹੁਤ ਹੱਸ ਰਿਹਾ ਸਵੇਰੇ, ਬਹੁਤ ਖੁਸ਼ੀ ਹੈ, ਬੜਾ ਆਨੰਦ 'ਚ ਹੈ, ਬੜੇ ਵਿਕਾਸ 'ਚ ਹੈ, ਕਹਿੰਦਾ ਪਰਵਾਹ ਨਹੀਂ, ਆਨੰਦ ਬਣਿਆ, ਜ਼ਿੰਦਗੀ ਦੇ ਮੌਜਾਂ ਮਾਣ ਰਿਹਾ। ਦੁਪਹਿਰ ਵੇਲੇ ਕਿਸ ਕੋਈ ਸਮੱਸਿਆ ਹੋ ਗਈ, ਕੋਈ ਕਾਰੋਬਾਰ 'ਚ ਦਿੱਕਤ ਆ ਗਈ, ਕੋਈ ਸਮਾਚਾਰ ਮਿਲਿਆ, ਉਹ ਟੈਨਸ਼ਨ 'ਚ ਆ ਗਿਆ, ਘਬਰਾ ਗਿਆ, ਉਹਦਾ ਗੁਣ ਚੇਂਜ ਹੋ ਗਿਆ। ਰਾਤ ਵੇਲੇ ਰੋਣ ਲੱਗ ਪਿਆ, ਕਲਪਣ ਲੱਗ ਗਿਆ, ਚੀਕਾਂ ਮਾਰਨ ਲੱਗ ਗਿਆ, ਉਹਦਾ ਗੁਣ ਰਾਤ ਨੂੰ ਹੋਰ ਚੇਂਜ ਹੋ ਗਿਆ, ਬਦਲ ਗਿਆ। ਇਹ ਮਨ ਦੀ ਅਵਸਥਾ ਦੇ ਨਾਮ ਨੇ, ਧਿਆਨ ਰੱਖਿਓ। ਰਜੋ, ਤਮੋ, ਸਤੋ, ਇਹ ਮਨ ਦੀਆਂ ਅਵਸਥਾਵਾਂ ਨੇ। ਰਜੋ ਗੁਣ ਦੇ ਜਿਹੜੇ ਆਮ ਵਿਦਵਾਨਾਂ ਨੇ ਅਰਥ ਕੀਤੇ ਰਾਜਸੀ ਗੁਣ, ਰਾਜ ਵਾਲਾ ਗੁਣ, ਬਹੁਤ ਸੁੱਖਾਂ ਵਾਲਾ ਗੁਣ, ਵੀ ਰਾਜਿਆਂ ਵਾਂਗ ਦੀ ਜ਼ਿੰਦਗੀ ਜੀ ਰਿਹਾ, ਬੜੇ ਸੁੱਖ, ਬੜੀ ਮਾਇਆ, ਚਹਿਲ ਪਹਿਲ, ਨੌਕਰ ਚਾਕਰ ਲੱਗਿਆ, ਆਨੰਦ ਬਣਿਆ, ਕੋਈ ਪਰਵਾਹ ਨਹੀਂ, ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ, ਰਜੋ ਗੁਣ। ਤਮੋ ਦਾ ਅਰਥ ਹੁੰਦਾ, ਤਮ ਕਹਿੰਦੇ ਨੇ ਹਨੇਰੇ ਨੂੰ, ਅੰਧਕਾਰ, ਮਹਾ ਅਗਿਆਨਤਾ ਵਿੱਚ ਜੀਣ ਵਾਲੇ ਲੋਕ, ਜਿਨ੍ਹਾਂ ਨੂੰ ਕੋਈ ਗਿਆਨ ਨਹੀਂ, ਕੋਈ ਸਮਝ ਨਹੀਂ, ਕੱਖ ਵੀ ਨਹੀਂ ਪਤਾ, ਉਹਨੂੰ ਸੱਚ ਦਾ ਵੀ ਨਹੀਂ ਪਤਾ, ਉਹਨੂੰ ਝੂਠ ਦਾ ਵੀ ਨਹੀਂ ਪਤਾ, ਉਹਨੂੰ ਅੰਮ੍ਰਿਤ ਦਾ ਵੀ ਨਹੀਂ ਪਤਾ, ਉਹਨੂੰ ਜ਼ਹਿਰ ਦਾ ਵੀ ਨਹੀਂ ਪਤਾ, ਉਹਨਾਂ ਨੂੰ ਪਤਾ ਹੀ ਕੱਖ ਨਹੀਂ। ਤਮੋ, ਤਮ ਹਨੇਰੇ ਨੂੰ ਕਹਿੰਦੇ ਨੇ, ਹਮੇਸ਼ਾ ਧਿਆਨ ਰੱਖਿਓ, ਬਹੁਤ ਅੰਧਕਾਰ, ਬਹੁਤ ਹਨੇਰਾ, ਘੋਰ ਅੰਧਕਾਰ, ਜਿਹਨੂੰ ਅਸੀਂ ਪੜ੍ਹਦੇ ਹਾਂ ਅਸੰਖ ਮੂਰਖ ਅੰਧਘੋਰ। ਜਿਹੜੇ ਅਸੰਖ ਮੂਰਖ ਅੰਧਘੋਰ ਨੇ, ਇਹ ਤਮੋ ਗੁਣ ਚ ਜੀ ਰਹੇ ਨੇ। ਸਭ ਤੋਂ ਨੀਚੇ ਦੀ ਜਿਹੜੀ ਡਾਊਨ ਡੀ ਗ੍ਰੇਡ ਅਵਸਥਾ ਹੈ ਨਾ ਜਿਹੜੀ ਸਾਡੇ ਮਨ ਦੀ, ਉਹ ਤਮੋ ਗੁਣ ਹੁੰਦੀ ਹੈ। ਤੀਜਾ ਹੁੰਦਾ ਸਤੋ ਗੁਣ। ਸਤੋ ਕਹਿੰਦੇ ਨੇ ਸਤਵਾਦੀਆਂ ਨੂੰ, ਜਿਹੜੇ ਚੰਗੇ ਸੁਭਾਅ ਦੇ ਨੇ, ਇੱਕ ਵਧੀਆ ਜਿਹਾ ਸੁਭਾਅ ਹੈ, ਬ੍ਰਹਮ ਗਿਆਨ ਵਾਲਾ ਨਹੀਂ ਹੈ, ਧਿਆਨ ਵਿੱਚ ਰੱਖਿਓ। ਆਮ ਸੰਸਾਰੀ ਲੋਕਾਂ ਦੇ ਵਿੱਚ ਬਹੁਤਿਆਂ ਦਾ ਸੁਭਾਅ ਨਾਰਮਲ ਜਿਹਾ, ਜਿਵੇਂ ਸਾਡੀ ਲਾਈਫ ਹੈ, ਅਸੀਂ ਆਪਣੇ ਘਰ ਦੀ ਚੰਗੀ ਕਿਰਤ ਕਰਦੇ ਹਾਂ, ਘਰ-ਬਾਰ ਚਲਾ ਰਹੇ ਹਾਂ, ਥੋੜ੍ਹਾ ਬਹੁਤ ਅਸੀਂ ਦਾਨ ਪੁੰਨ ਵੀ ਕਰ ਲੈਂਦੇ ਹਾਂ, ਥੋੜ੍ਹਾ ਬਹੁਤ ਅਸੀਂ ਅੰਮ੍ਰਿਤ ਬਾਣੀ ਦਾ ਪਾਠ ਵੀ ਕਰ ਲਿਆ, ਥੋੜ੍ਹੀ ਬਹੁਤੀ ਸੇਵਾ ਵੀ ਕਰ ਲਈ, ਕਿਸੇ ਦਾ ਭਲਾ ਵੀ ਕਰ ਦਿੱਤਾ ਮਾੜਾ ਮੋਟਾ, ਪਰ ਹਾਂ ਕਿਸੇ ਦਾ ਬੁਰਾ ਨਹੀਂ ਤੱਕਦੇ, ਕੋਸ਼ਿਸ਼ ਹੁੰਦੀ ਹੈ ਬੁਰਾਈ ਤੋਂ ਬਚਾ ਕੇ ਰੱਖ। ਇਹ ਹੁੰਦੇ ਨੇ ਸਤੋ ਗੁਣ ਵਾਲੇ। ਬਹੁਤੇ ਲੋਕ ਇਸ ਵਿੱਚ ਵੀ ਜੀ ਰਹੇ ਨੇ। ਹੁਣ ਮਹਾਰਾਜ ਜੀ ਕਹਿੰਦੇ ਕਿੰਨੇ ਨੇ? ਕਹਿੰਦੇ ਕਈ ਕੋਟ ਰਾਜਸ ਤਾਮਸ ਸਾਤਕ, ਕਰੋੜਾਂ ਦੀ ਗਿਣਤੀ ਚ ਹੁੰਦੇ ਨੇ, ਕਰੋੜਾਂ ਹੀ ਰਾਜਸ, ਕਰੋੜਾਂ ਹੀ ਤਾਮਸ, ਕਰੋੜਾਂ ਹੀ ਸਾਤਕ ਹੁੰਦੇ ਨੇ। ਬਾਣੀ ਚ ਇੱਕ ਹੋਰ ਗੱਲ ਕਹੀ ਮਹਾਰਾਜ, ਕਹਿੰਦੇ ਇਹਨਾਂ ਤਿੰਨਾਂ ਤੋਂ ਉੱਪਰ ਹੁੰਦੀ ਇੱਕ ਚੌਥੀ ਅਵਸਥਾ। ਰਜ ਗੁਣ, ਤਮ ਗੁਣ, ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ।
ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਇਹਨਾਂ ਤੋਂ ਉੱਪਰ ਚੌਥਾ ਪਦ ਹੈ, ਉਹ ਹੁੰਦਾ ਆਤਮਾ ਦਾ ਗੁਣ। ਉਹ ਹੁੰਦਾ ਮਨ ਦੇ ਗਿਆਨ ਦਾ, ਮਨ ਦੇ ਜਾਗਣ ਦਾ ਗੁਣ। ਜਿਹੜਾ ਚੌਥੇ ਪਦ 'ਚ ਪਹੁੰਚਦਾ, ਤਿੰਨਾਂ ਤੋਂ ਉੱਪਰ ਉੱਠ ਹੈ, ਕਹਿੰਦੇ ਪਰਮ ਪਦ ਸਭ ਤੋਂ ਉੱਚੀ ਮਾਨਸਿਕ ਅਵਸਥਾ ਜਿੱਥੇ ਰੱਬ ਮਿਲਦਾ ਉੱਥੇ ਪਹੁੰਚ ਜਾਂਦਾ ਹੈ। ਉਹਦੇ ਵਾਸਤੇ ਤਿੰਨਾਂ ਤੋਂ ਉੱਪਰ ਉੱਠਣਾ ਪਏਗਾ, ਤਿੰਨਾਂ ਦੀ ਪਰਵਾਹ ਨਹੀਂ ਮੰਨਣੀ ਪੈਣੀ। ਸਤੋ ਦੇ ਵਿੱਚ ਦੇਖੋ, ਦਾਨ ਦੇਣਾ, ਚੰਗਾ ਕਰਮ ਕਰਨਾ, ਕਰਮ ਚੰਗੇ ਨੇ, ਪਰ ਕਈ ਵਾਰੀ ਚੰਗੇ ਕਰਮ ਕਰਦਿਆਂ ਕਰਦਿਆਂ ਮਨ ਮਾੜਾ ਹੋ ਜਾਂਦਾ, ਨੀਅਤ ਮਾੜੀ ਹੋ ਜਾਂਦੀ ਹੈ। ਮਾੜੀ ਦਾ ਅਰਥ ਹੈ ਹੰਕਾਰ ਆ ਜਾਂਦਾ ਹੈ। ਮੈਂ ਬਹੁਤ ਦਾਨੀ, ਮੈਂ ਬੜੀ ਸੇਵਾ ਕਰਦਾ, ਮੇਰੇ ਵਰਗੇ ਨੂੰ ਹੋ ਸਕਦਾ ਮੈਂ ਬਾਣੀ ਪੜ੍ਹ ਰਿਹਾ, ਮੈਂ ਕਥਾ ਕਰ ਰਿਹਾ, ਮੈਂ ਗਿਆਨੀ ਹਾਂ, ਲੋਕ ਮੇਰਾ ਮਾਣ ਕਰਦੇ ਆ, ਹੰਕਾਰ ਆ ਸਕਦਾ। ਸਤੋ ਦੇ ਵਿੱਚ ਵੀ ਡੁੱਬਣ ਦਾ ਖਤਰਾ ਹੁੰਦਾ ਹੈ। ਰਜੋ ਵਾਲਾ ਤੇ ਡੁੱਬਿਆ ਹੋਇਆ, ਤਮੋ ਵਾਲਾ ਤੇ ਡੁੱਬਿਆ ਹੋਇਆ। ਇੱਕ ਹੁਣ ਤਿੰਨ ਉਦਾਹਰਣਾਂ ਨੇ, ਸਮਝੋ ਥੋੜਾ ਜਿਹਾ। ਰਜੋ ਵਾਲਾ ਕੌਣ, ਤਮੋ ਵਾਲਾ ਕੌਣ ਹੈ? ਜਿਹੜਾ ਡੁੱਬ ਚੁੱਕਿਆ। ਰਜੋ ਵਾਲਾ ਹੈ ਜਿਹੜਾ ਸੰਘਰਸ਼ ਕਰ ਰਿਹਾ, ਤਾਰੀਆਂ ਲਾ ਰਿਹਾ, ਉਹ ਪਾਣੀ 'ਚ ਤੈਰ ਰਿਹਾ, ਉਹਨੂੰ ਸੋਚਦਾ ਮੈਂ ਬਹੁਤ ਆਨੰਦ 'ਚ ਹਾਂ। ਹੈ ਪਾਣੀ ਦੇ ਵਿੱਚ ਹੈ, ਉਹ ਕਦੇ ਵੀ ਡੁੱਬ ਸਕਦਾ, ਫਿਰ ਖਤਰਾ ਉਹਨੂੰ ਵੀ ਹੈ। ਟਾਈਟੈਨਿਕ ਪਾਣੀ 'ਚ ਡੁੱਬ ਗਿਆ, ਜਿੰਨਾ ਚਿਰ ਉਹ ਚੱਲਦਾ ਸੀ ਉਹਦਾ ਖਤਰਾ ਬਣਿਆ ਸੀ। ਉਹਨਾਂ ਨੇ ਦਾਅਵਾ ਕੀਤਾ ਸੀ ਵੀ ਇਹ ਕਦੇ ਨਹੀਂ ਡੁੱਬੇਗਾ। ਉਹਦੇ 'ਚ ਪੂਰੇ ਸੁੱਖ ਸਹੂਲਤਾਂ, ਆਨੰਦ, ਸ਼ਾਂਤੀ, ਵਿਕਾਸ, ਮੌਜ, ਮੇਲਾ, ਮਸਤੀ, ਖਾਣ ਪੀਣ ਸਭ ਕੁਝ ਸੀ, ਉਹ ਰਜਗੁਣ ਸੀ ਉਹਦਾ। ਤੇ ਉਹਦੇ 'ਚ ਐਸ਼ ਪ੍ਰਸਤੀ ਕੋਸ਼ਿਸ਼ ਕੀਤੀ ਕਿ ਵੀ ਹਰੇਕ ਫੈਸਿਲਿਟੀ ਪਬਲਿਕ ਨੂੰ ਪ੍ਰੋਵਾਈਡ ਕੀਤੀ ਜਾਏ। ਉਹਦਾ ਸਤਗੁਣ ਵਾਲਾ ਸੁਭਾਅ ਸੀ ਵੀ ਅਸੀਂ ਸੁੱਖ ਵੀ ਦੇਣੇ ਨੇ, ਇੱਥੇ ਆਨੰਦ ਮਾਣਨਾ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਵੈਰ ਵਿਰੋਧ ਨਹੀਂ, ਈਰਖਾ ਨਹੀਂ। ਉਹ ਉਹਦਾ ਸਤਗੁਣ ਸੀ, ਪਰ ਡੁੱਬਣ ਦਾ ਖਤਰਾ ਤੇ ਸੀ ਨਾ ਵੀ ਪਾਣੀ 'ਚ ਹੈ, ਤੇ ਪਾਣੀ 'ਚ ਡੁੱਬ ਵੀ ਗਿਆ। ਜਹਾਜ਼ ਜਦੋਂ ਡੁੱਬਦੇ ਨੇ, ਪਾਣੀ 'ਚ ਡੁੱਬਦੇ ਨੇ, ਕਦੀ ਕਿਸੇ ਨੇ ਨਹੀਂ ਸੁਣਿਆ ਜ਼ਮੀਨ ਤੇ ਜਹਾਜ਼ ਖੜਾ ਸੀ ਡੁੱਬ ਗਿਆ। ਜਿੰਨਾ ਚਿਰ ਪਾਣੀ 'ਚ ਡੁੱਬਣ ਦਾ ਖਤਰਾ ਰਹਿਣਾ ਹੈ। ਸਤਵਾਦੀ ਪਾਣੀ 'ਚ ਹੁੰਦੇ ਨੇ, ਪਰ ਉਹ ਕਿਨਾਰੇ ਤੇ ਹੁੰਦੇ ਨੇ, ਡੂੰਘੇ ਪਾਣੀ 'ਚ ਨਹੀਂ ਹੁੰਦੇ। ਉਹ ਹੁਣ ਤਕਰੀਬਨ ਬਾਹਰ ਹੋ ਚੁੱਕੇ ਨੇ, ਪਰ ਧਿਆਨ ਰੱਖਿਓ, ਕਹਿੰਦੇ ਕਈ ਵਾਰੀ ਬਹੁਤੀਆਂ ਕਿਸ਼ਤੀਆਂ ਕਿਨਾਰੇ ਤੇ ਵੀ ਡੁੱਬ ਜਾਂਦੀਆਂ ਨੇ। ਆ ਜਿਹੜੇ ਆਂਦੀ ਹੈ ਨਾ ਸੁਨਾਮੀ ਆਂਦੀ ਹੈ, ਉਹ ਕਿਨਾਰੇ ਵਾਲਿਆਂ ਨੂੰ ਵੀ ਡੁੱਬ ਕੇ ਲੈ ਜਾਂਦੀ ਹੈ। ਜਿਹੜਾ ਚੌਥੇ ਪਦ ਵਾਲਾ ਹੁੰਦਾ, ਤਿੰਨਾਂ ਤੋਂ ਉੱਪਰ ਹੁੰਦਾ, ਪਾਣੀ 'ਚ ਹੁੰਦਾ ਹੀ ਨਹੀਂ, ਉਹ ਸੰਸਾਰ 'ਚ ਰਹਿ ਕੇ ਨਿਰੰਕਾਰ ਨਾਲ ਸੁਰਤ ਜੋੜਦਾ, ਇਸ ਕਰਕੇ ਉਹ ਡੁੱਬਦਾ ਵੀ ਕਦੇ ਨਹੀਂ। ਮਹਾਰਾਜ ਕਹਿੰਦੇ ਉਸ ਅਵਸਥਾ 'ਚ ਪਹੁੰਚੀ ਆਪਾਂ। ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ। ਇਹ ਹੁਣ ਤਿੰਨ ਨੇ, ਕਿੰਨੇ ਨੇ? ਕਹਿੰਦੇ ਕਈ ਕਰੋੜ, ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸ਼ਾਸਤ। ਚਾਰ ਵੇਦ ਮੰਨੇ ਜਾਂਦੇ ਨੇ, ਸਤਾਈ ਸਿਮਰਤੀਆਂ ਤੇ ਛੇ ਪੁਰਾਣ। ਮਹਾਰਾਜ ਕਹਿੰਦੇ ਕਈ ਕਰੋੜ ਨੇ, ਕਈ ਕਰੋੜ ਨੇ। ਚਾਰ ਵਾਲਾ ਮਾਣ ਨਾ ਕਰੇ ਵੀ ਮੈਂ ਚਾਰ ਪੜ੍ਹਦੇ, ਸਤਾਈ ਵਾਲਾ ਮਾਣ ਨਾ ਕਰੇ ਮੈਂ ਸਤਾਈ ਸਿਮਰਤੀਆਂ ਪੜ੍ਹਦੀਆਂ, ਪੁਰਾਣਾ ਵਾਲਾ ਮਾਣ ਨਾ ਕਰੇ ਮੈਂ ਚਾਰ ਮੈਂ ਪੁਰਾਣ ਪੜ੍ਹ ਦੇਣਾ। ਮਹਾਰਾਜ ਕਹਿੰਦੇ ਤੇ ਕਰੋੜਾਂ ਹੀ ਨੇ, ਬਾਕੀ ਕਦੋਂ ਪੜ੍ਹੋਗੇ?
ਇਹਨੂੰ ਰਚਣ ਵਾਲੇ ਕਰੋੜਾਂ ਨੇ, ਇਹਨੂੰ ਪੜ੍ਹਨ ਵਾਲੇ ਵੀ ਕਰੋੜਾਂ ਹੋਣਗੇ, ਕਿਉਂਕਿ ਜਿੰਨੀਆਂ ਧਰਤੀਆਂ, ਜਿੱਥੇ ਜਿੱਥੇ ਕਾਇਨਾਤ ਹੈ, ਜਿੱਥੇ ਜਿੱਥੇ ਜੀਵ ਹੈ, ਜਿੱਥੇ ਜਿੱਥੇ ਜਨਮ ਹੈ, ਉੱਥੇ ਉੱਥੇ ਸਭ ਕੁਝ ਹੋਏਗਾ। ਦੇਖੋ, ਸਾਨੂੰ ਤਾਂ ਸਾਡੀ ਧਰਤੀ ਤੇ ਹੀ ਗਿਆਨ ਹੈ ਨਾ। ਆਪਾਂ ਹੁਣ ਗੱਲ ਆਪਾਂ ਕਰ ਰਹੇ ਹਾਂ ਵੀ ਇੱਕ ਤਾਂ ਚਲੋ ਗੈਲੈਕਸੀ, ਇੱਕ ਸਾਡਾ ਸਿਤਾਰਾ ਹੈ ਸੂਰਜ, ਸੂਰਜ ਦੇ ਨੌ ਗ੍ਰਹਿ ਨੇ, ਉਹਦੇ ਵਿੱਚੋਂ ਇੱਕ ਗ੍ਰਹਿ ਧਰਤੀ ਹੈ ਜਿਹਤੇ ਆਪਾਂ ਰਹਿ ਰਹੇ ਹਾਂ। ਜਿਹੜੇ ਹੋਰ ਸੂਰਜ ਨੇ ਉਹਨਾਂ ਦੇ ਗ੍ਰਹਿ, ਉਹਨਾਂ ਦੀਆਂ ਧਰਤੀ, ਉਹਨਾਂ ਦੇ ਜੀਵ ਹੈ ਨੇ ਨਾ। ਸਾਡੀ ਸਮਝ ਵਿੱਚ ਨਹੀਂ, ਗੱਲ ਵੱਖਰੀ ਹੈ, ਸਾਨੂੰ ਨਹੀਂ ਦਿਸਦੇ ਗੱਲ ਵੱਖਰੀ ਹੈ, ਪਰ ਗੁਰੂ ਸਾਹਿਬ ਨੇ ਕਿਹਾ ਵੀ ਹੈ ਕਰੋੜਾਂ ਜੀਵ, ਕਰੋੜਾਂ ਧਰਤੀਆਂ, ਕਰੋੜਾਂ ਆਕਾਸ਼, ਕਰੋੜਾਂ ਪਤਾਲ, ਕਰੋੜਾਂ ਮੰਡਲ, ਉੱਥੇ ਜੀਵਨ ਵੀ ਹੋਏਗਾ, ਉੱਥੇ ਇਹ ਕੁਝ ਵੀ ਹੋਏਗਾ। ਕਈ ਕੋਟ ਵੇਦ ਵੀ ਨੇ, ਪੁਰਾਣ ਵੀ ਨੇ, ਸਿਮਰਤੀਆਂ ਵੀ ਨੇ, ਸ਼ਾਸਤਰ ਵੀ ਨੇ। ਕਈ ਕੋਟ ਕੀਏ ਰਤਨ ਸਮੁੰਦ, ਕਈ ਕਰੋੜ ਉਹ ਸਮੁੰਦਰ ਬਣਾਏ ਨੇ ਜਿਹੜੇ ਰਤਨਾਂ ਨਾਲ ਭਰੇ ਹੋਏ ਨੇ। ਸਮੁੰਦਰ ਦੇ ਵਿੱਚ ਬਹੁਤ ਕੁਝ ਹੁੰਦਾ, ਸਮੁੰਦਰ 'ਚ ਦਿਸਦਾ ਪਾਣੀ ਹੈ, ਧਿਆਨ ਰੱਖਿਓ। ਜਿਹੜਾ ਕੱਲੀ ਅੱਖ ਨਾਲ ਵੇਖੇਗਾ ਉਹਨੂੰ ਸਿਰਫ ਪਾਣੀ ਦਿਸੇਗਾ ਸਮੁੰਦਰ ਵਿੱਚ, ਵੀ ਵਾਹ ਜੀ ਵਾਹ, ਬਹੁਤ ਪਾਣੀ ਹੈ, ਬਹੁਤ ਸਾਫ਼ ਹੈ, ਬੜਾ ਵਧੀਆ, ਚਲੋ ਬਈ ਬਸ ਗੱਲ ਖਤਮ। ਜਿਹਦੇ ਕੋਲ ਵਿਵੇਕ ਹੁੰਦਾ ਉਹ ਕਹਿੰਦਾ ਨਹੀਂ, ਪਾਣੀ ਨਹੀਂ, ਪਾਣੀ ਦੇ ਵਿੱਚ ਵੀ ਬਹੁਤ ਕੁਝ ਹੈ, ਕਹਿੰਦਾ ਥੱਲੇ ਉਤਰੋ। ਜਿਹਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਵੇਖਿਆ ਉਹ ਪਾਣੀ ਦੇ ਵਿੱਚ ਉਤਰੇ, ਉਹਨਾਂ ਨੇ ਹੀਰੇ, ਮੋਤੀ, ਗੈਸਾਂ, ਤੇਲ ਕਿੱਥੋਂ ਨਿਕਲਿਆ? ਸਮੁੰਦਰ ਚੋਂ। ਤੇਲ ਇੱਕ ਰਤਨ ਹੈ, ਧਿਆਨ ਵਿੱਚ ਰੱਖਿਓ। ਅੱਜ ਦੁਨੀਆ ਦੇ ਵਿੱਚ ਤੇਲ ਕਰਕੇ ਲੜਾਈਆਂ ਹੋ ਰਹੀਆਂ। ਆ ਜਿਹੜਾ ਯੂਕਰੇਨ ਈਰਾਨ ਵਗੈਰਾ, ਰੂਸ ਈਰਾਨ, ਯੂਕਰੇਨ ਆ ਤੁਹਾਡਾ ਇਜ਼ਰਾਈਲ ਵਗੈਰਾ, ਲੜਾਈ ਝਗੜੇ ਪਿੱਛੇ ਕਾਰਨ ਤੇਲ ਹੈ ਉਹਨਾਂ ਦਾ। ਅਮਰੀਕਾ ਵਰਗੀ ਪਾਵਰ ਸੋਚ ਰਹੀ ਵੀ ਖਜ਼ਾਨਾ ਤੇਲ ਲਈ ਬੈਠੇ ਆ, ਹੁਣ ਕਾਰਨ ਲੱਭ ਰਹੇ ਵੀ ਕਿਸੇ ਤਰੀਕੇ ਨਾਲ ਕਬਜ਼ਾ ਹੋ ਜਾਏ। ਰਤਨ, ਰਤਨ ਦਾ ਅਰਥ ਹੁੰਦਾ ਕੀਮਤੀ ਪਦਾਰਥ, ਕੀਮਤੀ ਚੀਜ਼। ਸਾਡੀ ਧਰਤੀ ਤੇ ਸਭ ਤੋਂ ਕੀਮਤੀ ਕੀ ਹੈ ਜੀ? ਸੋਚਿਆ ਕਿਤੇ ਨਾ ਕੁਛ? ਸਭ ਤੋਂ ਕੀਮਤੀ ਕੀ ਹੈ ਆਪਣੀ ਧਰਤੀ ਤੇ? ਜਾਂ ਇਹਨਾਂ ਕਹਿ ਲਓ ਵੀ ਤੁਸੀਂ ਗ੍ਰਹਿਾਂ ਦੇ ਵਿੱਚੋਂ ਮੰਨ ਲਓ, ਗੈਲੈਕਸੀ ਵਿੱਚੋਂ ਮੰਨ ਲਓ, ਕੀ ਹੋ ਸਕਦਾ ਧਰਤੀ ਤੇ ਕੀਮਤੀ? ਲੋਹਾ, ਪਾਣੀ, ਅੱਗ, ਹਵਾ, ਮਿੱਟੀ, ਸੋਨਾ, ਚਾਂਦੀ, ਹੀਰੇ, ਮੋਤੀ, ਧਨ, ਜਵਾਹਰ, ਕੁਝ ਵੀ ਕੀਮਤੀ ਨਹੀਂ। ਸਭ ਤੋਂ ਕੀਮਤੀ ਇੱਥੇ ਲੱਕੜ ਹੈ, ਬਨਸਪਤੀ, ਰੁੱਖ, ਕਿਉਂਕਿ ਹੋਰ ਕਿਸੇ ਵੀ ਗ੍ਰਹਿ ਤੇ ਨਹੀਂ ਹਨ। ਇਹਦੇ ਨਾਲ ਮੌਸਮ ਬਦਲਦਾ, ਇਹਦੇ ਨਾਲ ਬਰਸਾਤ ਹੁੰਦੀ ਹੈ, ਇਹਦੇ ਨਾਲ ਆਕਸੀਜਨ ਮਿਲਦੀ ਹੈ, ਇਹਦੇ ਕਰਕੇ ਉਤਪਤੀ ਚੱਲਦੀ ਹੈ। ਕਿਸੇ ਧਰਤੀ ਤੇ ਦਰਖਤ ਨਹੀਂ ਹਨ, ਕਿਸੇ ਗ੍ਰਹਿ ਦੇ ਵਿੱਚ, ਪਲੈਨਟ ਤੇ, ਸਿਰਫ ਧਰਤੀ ਤੇ ਨੇ। ਕਿੱਡੀ ਕੁਦਰਤ ਨੇ ਅਸੀਮ ਦਾਤ ਦਿੱਤੀ ਹੈ। ਇਹ ਲੋਕ ਕਿਉਂ ਸਤਿਕਾਰ ਕਰਦੇ ਨੇ ਦਰਖਤਾਂ ਦਾ? ਮੈਂ ਬਹੁਤ ਵਾਰੀ ਬੇਨਤੀ ਕਰਦਾ, ਅਸੀਂ ਦੇਖੋ ਗੁਰੂ ਸਾਹਿਬ ਦਾ ਸ਼ਬਦ ਪੜ੍ਹਦੇ ਹਾਂ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਅਸੀਂ ਕਦਰ ਨਹੀਂ ਕੀਤੀ। ਜਿਹੜੇ ਮੱਥਾ ਟੇਕਦੇ, ਜਿਹੜੇ ਰੁਮਾਲੇ ਪਾ ਪਾ ਰੱਖਦੇ ਆ ਸੋਨੇ ਦੇ, ਅਸੀਂ ਛੱਬੇ ਸੋਨੇ ਦੇ ਛਤਰ, ਸੋਨੇ ਦੇ ਚੌਰ ਸਾਹਿਬ, ਸੋਨਾ ਦਾਨ ਦਿਓ, ਪੱਥਰ ਦੇ ਦਿਓ, ਸੋ ਆਹ ਦੇ ਦਿਓ, ਉਹ ਦੇ ਦਿਓ, ਕੀਮਤੀ ਰੁਮਾਲਾ ਦੇ ਦਿਓ। ਅਸੀਂ ਗੁਰੂ ਦਾ ਇੱਕ ਵੀ ਵਚਨ ਨਹੀਂ ਮੰਨਿਆ। ਜਿਹੜੇ ਪੜ੍ਹਦੇ ਨਹੀਂ, ਜਿਹੜੇ ਮੱਥਾ ਨਹੀਂ ਟੇਕਦੇ, ਉਹ ਤਿੰਨੇ ਚੀਜ਼ਾਂ ਅੱਜ ਵੀ ਸਾਂਭੀ ਬੈਠੇ। ਅਸੀਂ ਤਿੰਨੇ ਚੀਜ਼ਾਂ ਜ਼ਹਿਰ ਬਣਾਤੀਆਂ ਸਾਡੇ ਲੋਕਾਂ ਨੇ। ਸਾਡੀ ਮਿੱਟੀ ਵੀ ਜ਼ਹਿਰ, ਹਵਾ ਵੀ ਜ਼ਹਿਰ, ਪਾਣੀ ਵੀ ਜ਼ਹਿਰ।
ਪੂਰੇ ਭਾਰਤ ਵਿੱਚ ਕੈਂਸਰ ਦੇ ਬਹੁਤ ਜ਼ਿਆਦਾ ਮਰੀਜ਼ ਨੇ, ਸਭ ਤੋਂ ਵੱਧ ਪੰਜਾਬ 'ਚ ਨੇ। ਕਿਉਂ ਨੇ? ਕਿਉਂਕਿ ਉੱਥੋਂ ਦੀ ਹਵਾ, ਪਾਣੀ, ਮਿੱਟੀ ਤਿੰਨੇ ਚੀਜ਼ਾਂ ਜ਼ਹਿਰ ਹੋ ਗਈਆਂ, ਦੂਸ਼ਿਤ ਹੋ ਗਈਆਂ, ਪੋਲਿਊਟਡ ਹੋ ਗਈਆਂ। ਇਸ ਦਾ ਅਰਥ ਹੈ ਵੀ ਅਸੀਂ ਸਿਰਫ ਪੜ੍ਹਿਆ ਹੀ ਹੈ, ਇਹਨਾਂ ਨੇ ਮੰਨਿਆ ਹੈ, ਇਹਨਾਂ ਨੇ ਕਦਰ ਕੀਤੀ ਹੈ। ਇੱਥੋਂ ਹੀ ਕੋਈ ਸੱਜਣ ਮੈਨੂੰ ਦੱਸ ਰਹੇ ਸਨ ਦੋ ਚਾਰ ਦਿਨ ਪਹਿਲਾਂ, ਕਹਿੰਦੇ ਭਾਈ ਸਾਹਿਬ ਇਹਨਾਂ ਨੇ ਪਾਣੀ ਨਹੀਂ ਛੇੜਿਆ ਹਲੇ ਤੱਕ ਜ਼ਮੀਨ ਦਾ। ਕੈਨੇਡਾ ਨੇ ਦਸ ਪੰਦਰਾਂ ਵੀਹ ਫੁੱਟ ਤੇ ਪਾਣੀ ਨਿਕਲ ਆਉਂਦਾ, ਤੇਲ ਵੀ ਨਿਕਲ ਆਉਂਦਾ ਇੱਥੋਂ। ਕਦਰ ਕੀਤੀ ਹੈ ਨਾ। ਅਗਲਾ ਗ੍ਰੀਨਰੀ ਦੀ ਕਿੰਨੀ ਕਦਰ ਕਰ ਰਿਹਾ। ਹਵਾ ਨੂੰ ਪੋਲਿਊਟਡ ਨਹੀਂ ਹੋਣ ਦਿੰਦੇ। ਥੋੜ੍ਹਾ ਜਿਹਾ ਪੋਲੂਸ਼ਨ ਵੱਧ ਜੇ ਲੋਕ ਟੈਂ ਚਿੰਤਾ 'ਚ ਆ ਜਾਂਦੇ ਆ, ਗੌਰਮੈਂਟ ਹਿੱਲ ਜਾਂਦੀ ਵੀ ਪੋਲੂਸ਼ਨ ਕਿਉਂ ਵੱਧ ਗਿਆ। ਆਪਣੇ ਵਾਲੇ ਪਾਸੇ ਦੇਖ ਲਓ ਕੀ ਹਾਲਾਤ ਨੇ, ਗੁਰੂ ਭਲਾ ਕਰੇ। ਪੜ੍ਹਨ ਨਾਲ, ਇਕੱਲੀ ਗੱਲ ਕਰਨ ਨਾਲ ਗੱਲ ਨਹੀਂ ਬਣਨੀ, ਉਹ ਤੇ ਅਮਲ ਕਰਨਾ ਪੈਂਦਾ ਹੈ, ਕਮਾਉਣੀ ਪੈਣੀ ਹੈ ਗੱਲ ਵੀ ਮਹਾਰਾਜ ਇਹ ਜੋ ਤੁਸੀਂ ਬਚਨ ਕਿਹਾ, ਇਹ ਜੋ ਸਿੱਖਿਆਵਾਂ ਦਿੱਤੀਆਂ ਨੇ ਕਿਉਂ ਨੇ? ਤਾਂ ਕਿ ਮੇਰਾ ਜੀਵਨ ਚੰਗਾ ਹੋ ਸਕੇ। ਮੈਂ ਫਿਰ ਆਪਣੇ ਲਈ ਨਹੀਂ, ਮੈਂ ਉਹ ਕੰਮ ਕਰਾਂ ਦੂਜਿਆਂ ਨੂੰ ਵੀ ਇਹਦੀ ਚੰਗੀ ਜ਼ਿੰਦਗੀ, ਚੰਗੀ ਲਾਈਫ ਮਿਲ ਸਕੇ, ਦੂਜੇ ਦਾ ਵੀ ਭਲਾ ਕਰਕੇ ਜਾਣਾ ਹੈ। ਕਿਉਂ? ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ। ਦੇਖੋ, ਜੇ ਮੈਂ ਕੇਵਲ ਆਪਣੇ ਵਾਸਤੇ ਜੀ ਰਿਹਾ ਨਾ, ਵੀ ਬਸ ਮੇਰਾ ਕੰਮ ਚੱਲ ਰਿਹਾ, ਮੇਰੀ ਰੋਟੀ ਪੱਕ ਰਹੀ ਹੈ, ਮੇਰੇ ਸਿਰ ਤੇ ਛੱਤ ਆ, ਮੈਂ ਐਸ਼ ਕਰ ਰਿਹਾ, ਓਕੇ। ਮਹਾਰਾਜ ਕਹਿੰਦੇ ਜਾਨਵਰ ਹੀ ਹੋਰ ਕੁਛ ਨਹੀਂ ਹੈ। ਸੌਰੀ ਟੂ ਸੇ, ਗੁਰਬਾਣੀ ਦੇ ਮੁਤਾਬਿਕ ਕਹਿੰਦੇ ਜਾਨਵਰ ਹੀ ਹੈ। ਕਿਉਂ? ਆਪਣੇ ਲਈ ਤਾਂ ਜਾਨਵਰ ਵੀ ਜੀ ਰਹੇ ਨੇ, ਪੰਛੀ ਪਰਿੰਦੇ ਵੀ ਆਪਣੀ ਰੋਟੀ, ਆਪਣਾ ਘਰ, ਆਪਣਾ ਆਲਣਾ ਉਹ ਵੀ ਬਣਾ ਲੈਂਦੇ ਆ, ਆਪਣੇ ਲਈ ਦਾਣੇ ਉਹ ਵੀ ਚੁਗ ਲੈਂਦੇ ਆ। ਪਰ ਤੈਨੂੰ ਇੱਕ ਮੈਂ ਵੱਡੀ ਸੋਚ ਦਿੱਤੀ ਸੀ, ਤੈਨੂੰ ਵਿਵੇਕ ਬਖਸ਼ਿਆ ਸੀ, ਤੈਨੂੰ ਪਰਉਪਕਾਰੀ ਬਣਾ ਕੇ ਭੇਜਿਆ ਸੀ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਮਹਾਰਾਜ ਨੇ ਇਹ ਨਹੀਂ ਕਿਹਾ ਜਾਨਵਰ ਪਰਉਪਕਾਰੀ ਹੈ, ਜਨ ਪਰਉਪਕਾਰੀ ਹੈ। ਜਨ ਕੋਣ? ਆਪਾਂ ਜਾਨੀ ਤੇ ਆ ਰੱਬ ਦੇ ਸਾਰੇ। ਪਰਉਪਕਾਰ ਕਰਨਾ ਸੀ, ਅਸੀਂ ਬਣ ਗਏ ਸਵਾਰਥੀ। ਗੁਰੂ ਭਲਾ ਕਰੇ। ਇਹ ਗੱਲ ਸਾਰਿਆਂ ਦੀ ਨਹੀਂ, ਆਪਾਂ ਜੋ ਕੁੱਲ ਹਿਊਮੈਨਿਟੀ ਕਿੱਥੇ ਖੜੀ ਅੱਜ ਦੀ ਮਨੁੱਖਤਾ, ਬਹੁਤੇ ਅਸੀਂ ਸਵਾਰਥੀ ਬਣ ਗਏ, ਅਸੀਂ ਪਰਉਪਕਾਰ ਉਪਕਾਰੀ ਨਾ ਬਣ ਸਕੇ, ਅਸੀਂ ਕਿਰਤਾਰਥੀ ਨਹੀਂ ਬਣ ਪਾਏ। ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਪਰਉਪਕਾਰੀ ਹੈ। ਪੂਰੇ ਸੰਸਾਰ ਦਾ ਭਲਾ ਖਾਤਰ, ਭਲੇ ਦੀ ਖਾਤਰ ਆਪਣਾ ਪਰਿਵਾਰ, ਆਪਣੇ ਬੱਚੇ, ਆਪਣੀ ਜ਼ਮੀਨ ਜਾਇਦਾਦ, ਕਾਰੋਬਾਰ ਛੱਡ ਕੇ ਨਿਕਲ ਗਏ। ਦੇਖੋ, ਵਿਦੇਸ਼ਾਂ 'ਚ ਆਪਾਂ ਵੀ ਆਏ ਹਾਂ, ਅਸੀਂ ਸਾਰੇ ਆਪਾਂ ਵਿਦ ਮੈਂ ਆਪਣੇ ਆਪ ਨੂੰ ਵੀ ਮੰਨਾਂ, ਅਸੀਂ ਸਿਰਫ ਆਪਣੀ ਲੋੜ ਵਾਸਤੇ ਆਏ ਹਾਂ, ਅਸੀਂ ਪਰਉਪਕਾਰ ਕਰਨ ਤੇ ਨਹੀਂ ਆਏ। ਹਾਂ, ਇੱਥੇ ਆ ਕੇ ਕੋਈ ਚੰਗਾ ਕੰਮ ਕਰ ਜਾਈਏ ਗੱਲ ਵੱਖਰੀ ਹੈ, ਪਰ ਉਹ ਮਨੋਰਥ ਹੀ ਲੈ ਕੇ ਤੁਰਿਆ ਮੈਂ ਦੁਨੀਆ ਦਾ ਭਲਾ ਕਰਨਾ ਹੈ, ਲੋਕਾਂ ਦੇ ਜੀਵਨ ਬਦਲਨੇ ਆ। ਜਿਹੜੀ ਦੁਨੀਆ ਵਿਕਾਰਾਂ ਵਿੱਚ, ਮਾਇਆ ਵਿੱਚ, ਅਡੰਬਰਾਂ ਵਿੱਚ, ਕਰਮ ਕਾਂਡਾਂ 'ਚ, ਪਖੰਡਾਂ ਦੇ ਚਿੱਕੜ 'ਚ, ਦਲਦਲ 'ਚ ਫਸੀ ਹੈ, ਡਿੱਗੇ ਰਹੇ ਨੇ, ਲੜ ਰਹੇ ਨੇ, ਭਿੜ ਰਹੇ ਨੇ, ਕਲੇਸ਼ ਮੱਚਿਆ, ਜੰਜਾਲ ਮੱਚਿਆ, ਉਹਨਾਂ 'ਚੋਂ ਕੱਢਣਾ ਇਹਨਾਂ ਲੋਕਾਂ ਨੂੰ, ਇਹਨਾਂ ਦੇ ਜੀਵਨ ਸਵਾਰਨੇ ਨੇ। ਉਹਨਾਂ ਦੀ ਇਹ ਸੋਚ ਆ। ਉਹਨਾਂ ਤੋਂ ਵੱਡਾ ਪਰਉਪਕਾਰੀ ਕੌਣ ਹੋਏਗਾ?
ਹਾਂ, ਉਹਨਾਂ ਦਾ ਕੁਝ ਨਾ ਕੁਝ ਅੰਸ਼ ਸਾਡੇ 'ਚ ਹੈ। ਜੇ ਅੱਜ ਕਿਤੇ ਦੇਖੋ, ਗੁਣ ਹਮੇਸ਼ਾ ਨਾਲ ਹੀ ਚੱਲਦੇ ਹੁੰਦੇ ਨੇ। ਅੱਜ ਦੁਨੀਆ 'ਚ ਕਿਤੇ ਕੋਈ ਵਿਪੱਤੀ ਪੈਂਦੀ ਹੈ, ਅੱਜ ਖਾਲਸਾ ਏਡ ਭਾਵ ਸਾਡਾ ਸਿੱਖ ਸਮਾਜ ਪਹੁੰਚ ਜਾਂਦਾ, ਇਹ ਗੁਰੂ ਨਾਨਕ ਸਾਹਿਬ ਦਾ ਮਿਲਿਆ ਹੋਇਆ ਗੁਣ ਹੈ ਸਾਡੇ 'ਚ। ਪਰ ਇਹਨੂੰ ਆਪਾਂ ਸਾਰੇ ਆਪਣੇ 'ਚ ਲੈ ਕੇ ਆਈਏ, ਵੱਧ ਤੋਂ ਵੱਧ ਵਧਾਈਏ। ਇਹਦਾ ਅਰਥ ਇਹ ਨਹੀਂ ਵੀ ਕਿਸੇ ਨੂੰ ਰੋਟੀ ਪਾਣੀ ਦੇਤਾ ਪਰਉਪਕਾਰ ਹੋ ਗਿਆ, ਨਹੀਂ। ਆਹ ਜਿਹੜੀ ਕੁਦਰਤ ਹੈ ਇਹਨੂੰ ਸੰਭਾਲਣਾ, ਆਉਣ ਵਾਲੀ ਜਨਰੇਸ਼ਨ, ਪੀੜ੍ਹੀ, ਮਨੁੱਖੀ ਨਸਲ ਵਾਸਤੇ ਉਹ ਕੰਮ ਕਰੀਏ ਤਾਂ ਕਿ ਉਹ ਕਹਿਣ ਵੀ ਹਾਂ ਮੇਰੇ ਬਜ਼ੁਰਗ ਸਾਡੇ ਵੱਡੇ ਚੰਗੇ ਸੀ ਜੋ ਸਾਡੇ ਵਾਸਤੇ ਕੁਝ ਵਧੀਆ ਕਰਕੇ ਗਏ ਨੇ। ਇੱਥੇ ਸਾਨੂੰ ਪਹੁੰਚਣਾ ਪੈਣਾ ਹੈ। ਗੁਰੂ ਭਲਾ ਕਰਨ। ਕੀ ਇਹ ਰਤਨ ਸਮੁੰਦਰ ਕਿੰਨੇ ਕਹਿੰਦੇ ਕਰੋੜਾਂ ਹੀ ਸਮੁੰਦਰ ਐਸੇ ਪੈਦਾ ਕਰ ਦਿੱਤੇ, ਬਣਾ ਦਿੱਤੇ, ਕ੍ਰੀਏਟ ਕੀਤੇ ਨੇ ਜਿਹੜੇ ਰਤਨਾਂ ਨਾਲ ਭਰੇ ਹੋਏ ਨੇ। ਪਾਣੀ ਵੀ ਆਪਣੇ ਆਪ 'ਚ ਰਤਨ ਹੈ, ਪਾਣੀ ਤੋਂ ਬਿਨਾਂ ਤਾਂ ਜੀਵਨ ਨਹੀਂ ਹੋ ਸਕਦਾ। ਫਿਰ ਪਾਣੀ ਦੇ ਵਿੱਚ ਕਿੰਨਾ ਕੁਝ ਹੈ, ਤਰਲ ਪਦਾਰਥ। ਆਪਾਂ ਜਿਹੜੀ ਕੱਲ੍ਹ ਗੱਲ ਕੀਤੀ ਸੀ, ਕਈ ਤਰ੍ਹਾਂ ਦੇ ਉਹਨੇ ਪਵਨ ਪਾਣੀ ਬੈਸੰਤਰ, ਪਾਣੀ ਦੇ ਰੂਪ ਤਰਲ ਪਦਾਰਥ ਲਿਕੁਇਡ, ਉਹ ਹਰੇਕ ਪਾਣੀ ਦਾ ਹੀ ਰੂਪ ਹੁੰਦਾ ਹੈ। ਤੋ ਸਮੁੰਦਰ ਵਿੱਚ ਬਹੁਤ ਕੁਝ ਹੈ ਸਾਧ ਸੰਗਤ, ਰਤਨ ਵੀ ਨੇ, ਮੋਤੀ ਵੀ ਨੇ, ਸੋਨਾ ਚਾਂਦੀ, ਇਹਨਾਂ ਪੜ੍ਹਦਾ ਨਹੀਂ ਕੀ ਕੁਝ ਸਮੁੰਦਰਾਂ 'ਚ ਕਿੰਨੀਆਂ ਕੀਮਤੀ ਚੀਜ਼ਾਂ ਭਰੀਆਂ ਹੋਈਆਂ। ਕਈ ਕੋਟ ਨਾਨਾ ਪ੍ਰਕਾਰ ਜੰਤ, ਨਾਨਾ ਇਹਨੂੰ ਮੈਨੂੰ ਲੱਗਦਾ ਬਹੁਤੀ ਸੰਗਤ ਨਾ ਨਾਨਾ ਪੜ੍ਹਦੀ ਹੈ। ਨਾਨਾ ਰਿਸ਼ਤਾ ਹੁੰਦਾ, ਨਾਨਾ ਸਮਝਦੇ ਆਪਣੀ ਮਾਂ ਦੇ ਪਿਤਾ ਜੀ, ਮਾਤਾ ਦੇ ਪਿਤਾ, ਉਹਨੂੰ ਨਾਨਾ ਕਹਿੰਦੇ ਆ। ਇੱਥੇ ਨਾਨਾ ਨਹੀਂ ਹੈ ਲਿਖਿਆ, ਨਾਨਾ ਹੀ ਮਿਲਦਾ। ਇਹਨੂੰ ਪੜਾਂਗੇ ਨਾਨਾ, ਅੱਧਕ ਨਹੀਂ ਲਾਉਣਾ ਨੰਨੇ ਤੇ। ਨਾਨਾ, ਨਾਨਾ ਦਾ ਅਰਥ ਹੁੰਦਾ ਬਹੁਤ ਜ਼ਿਆਦਾ, ਅਨੇਕਾਂ, ਕਈ ਤਰ੍ਹਾਂ ਦੇ। ਨਾਨਾ ਪ੍ਰਕਾਰ, ਕਈ ਪ੍ਰਕਾਰ ਦੇ ਜੰਤ, ਕਈ ਕੋਟ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਚੁਰਾਸੀ ਲੱਖ ਜੂਨਾਂ ਮੰਨੀਆਂ ਨੇ ਸਨਾਤਨ ਮਤ ਨੇ। ਮਹਾਰਾਜ ਕਹਿੰਦੇ ਕਈ ਕਰੋੜ ਨੇ, ਸੌ ਲੱਖ ਦਾ ਇੱਕ ਕਰੋੜ ਬਣਦਾ, ਪਰ ਇੱਥੇ ਤੇ ਕਈ ਕਰੋੜ ਆ ਗਏ। ਇਹਦਾ ਅਰਥ ਹੈ ਵੀ ਗੁਰੂ ਸਾਹਿਬ ਕੇਵਲ ਇਸ ਧਰਤੀ ਨੂੰ ਨਹੀਂ ਵੇਖ ਰਹੇ, ਮਹਾਰਾਜ ਪੂਰੀ ਕੁਦਰਤ ਨੂੰ, ਪੂਰੇ ਨੇਚਰ ਨੂੰ, ਪੂਰੇ ਬ੍ਰਹਿਮੰਡ ਨੂੰ ਵੇਖ ਕੇ ਚੱਲ ਰਹੇ ਆ। ਗੁਰੂ ਸਾਹਿਬ ਦਾ ਨਜ਼ਰੀਆ। ਕੱਲ੍ਹ ਵੀ ਬੇਨਤੀ ਕੀਤੀ, ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ, ਅਸੀਂ ਤਾਂ ਇੱਕ ਬ੍ਰਹਿਮੰਡ ਦਾ ਹਿੱਸਾ। ਕਹਿੰਦੇ ਅਕਾਲ ਨੇ, ਵਾਹਿਗੁਰੂ ਨੇ ਕਰੋੜਾਂ ਬ੍ਰਹਿਮੰਡ ਸਾਜੇ ਬਣਾਏ ਤੇ ਉਹਨਾਂ ਦੀ ਦੇਖਭਾਲ ਕੇਅਰ ਵੀ ਕਰ ਰਿਹਾ ਹੈ। ਇਹ ਨਹੀਂ ਵੀ ਬਣਾ ਕੇ ਛੱਡ ਤੇ ਪੈਦਾ ਕਰ ਕਰਕੇ ਸੁੱਟੀ ਜਾਂਦਾ, ਨਹੀਂ, ਸੰਭਾਲ ਵੀ ਰਿਹਾ, ਪਰਵਰਿਸ਼ ਵੀ ਕਰ ਰਿਹਾ ਕਰੋੜਾਂ ਬ੍ਰਹਿਮੰਡਾਂ ਨੂੰ। ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਪਰ ਮੂਰਖ ਇੱਕ ਗੁਣ ਵੀ ਨਹੀਂ ਜਾਣ ਪਾਉਂਦਾ ਉਹਦਾ। ਉਹ ਕਰੋੜਾਂ ਬ੍ਰਹਿਮੰਡਾਂ ਨੂੰ ਰਿਜ਼ਕ ਦੇ ਰਿਹਾ, ਦਾਤਾਂ ਦੇ ਰਿਹਾ।